शाही नहीं चलेगी, नहीं चलेगी, नहीं चलेगी। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਨਰਿੰਦਰ ਮੋਦੀ ਜਿੰਦਾਬਾਦ, ਨਰਿੰਦਰ ਮੋਦੀ ਜਿੰਦਾਬਾਦ, ਨਰਿੰਦਰ ਮੋਦੀ।
ਮੈਮ, ਅੱਜ ਤੁਹਾਡੇ ਵੱਲੋਂ ਸੀਐਮ ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ, ਕੀ ਕਾਰਨ ਹੈ ਪੁਤਲਾ ਫੂਕਣ ਦਾ?
ਅੱਜ ਸਾਰੇ ਇੱਥੇ ਵਿਸ਼ੇਸ਼ ਕਾਰਜਕਰਤਾ ਇਕੱਠੇ ਹੋਏ ਨੇ ਭਾਰਤੀ ਜਨਤਾ ਪਾਰਟੀ ਦੇ। ਅੱਜ ਥੋੜਾ ਜਿਹਾ ਸੱਦਾ ਜਿਹੜਾ ਹੈ ਕਾਰਜਕਰਤਾ ਨੂੰ ਦਿੱਤਾ ਸੀ। ਅਸੀਂ ਨਾ ਕੈਂਪ ਲਗਾ ਰਹੇ ਸੀ ਔਰ ਮੋਦੀ ਸਾਹਿਬ ਦੀਆਂ ਸਕੀਮਾਂ ਸੀ। ਸਾਡਾ 2 ਦਿਨ ਪਹਿਲੇ ਇਹਨਾਂ ਨੇ ਕੈਂਪ ਬੰਦ ਕਰਾਇਆ। ਮੈਨੂੰ ਵੀ ਕੱਲ ਜਿਹੜਾ ਹੈ ਇਹਨਾਂ ਨੇ ਘਰ ਵਿੱਚ ਜਿਹੜਾ ਹੈ ਪੂਰਾ ਪ੍ਰਸ਼ਾਸਨ ਮੇਰੇ ਘਰ ਆ ਕੇ ਬੈਠ ਗਿਆ ਕਿ ਤੁਸੀਂ ਬਾਹਰ ਨਹੀਂ ਨਿਕਲਣਾ, ਕੈਂਪ ਨਹੀਂ ਲਗਾਉਣਾ। ਸੋ ਅੱਜ ਅਸੀਂ ਭਗਵੰਤ ਮਾਨ ਦਾ, ਕਿਉਂਕਿ ਝਾੜੂ ਵਾਲੀ ਸਰਕਾਰ ਬੁਖਲਾ ਗਈ ਦੀ ਹੈ, ਇੱਥੋਂ ਦੇ ਜਿਹੜੇ ਮੰਤਰੀ ਨੇ ਉਹ ਬੁਖਲਾ ਗਏ ਦੇ ਨੇ, ਇਸ ਕਰਕੇ ਸਾਨੂੰ ਮੋਦੀ ਸਰਕਾਰ ਦੀ ਜਿਹੜੀਆਂ ਸਕੀਮਾਂ ਨੇ ਉਹਦਾ ਕੈਂਪ ਜਿਹੜੇ ਲਗਾਉਣ ਤੋਂ ਰੋਕਿਆ ਜਾ ਰਿਹਾ। ਸੋ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਔਰ ਅੱਜ ਅਸੀਂ ਸਾਡੇ ਜਿਹੜੇ ਪੰਜਾਬ ਦਾ ਸੀਐਮ ਹੈ ਭਗਵੰਤ ਮਾਨ ਜੀ, ਉਹਨਾਂ ਦਾ ਪੁਤਲਾ ਜਿਹੜਾ ਹੈ ਫੂਕਿਆ ਗਿਆ ਹੈ। ਇਹ ਪੂਰੇ ਮਤਲਬ ਇੱਕ ਹਲਕੇ 'ਚ ਨਹੀਂ, ਸਿਰਫ ਪੂਰੇ ਪੰਜਾਬ 'ਚ 11 ਤੋਂ 12, 12:30, 1 ਵਜੇ ਤੱਕ ਜਿਹੜਾ ਟਾਈਮ ਸੀ, ਸੋ ਪੂਰੇ ਪੰਜਾਬ 'ਚ ਇਹ ਪੁਤਲੇ ਜਿਹੜੇ ਆ ਉਹਨਾਂ ਦੇ ਫੂਕੇ ਜਾ ਰਹੇ ਨੇ, ਕਿਉਂਕਿ ਸਾਨੂੰ ਮੋਦੀ ਸਰਕਾਰ ਦੀਆਂ ਸਕੀਮਾਂ ਲੋਕਾਂ ਤੱਕ ਪਹੁੰਚਾਉਣ ਦੇ ਲਈ ਬੰਦ ਕੀਤਾ ਜਾ ਰਿਹਾ ਹੈ।
ਅਗਲੇ ਹੁਕਮ ਜਿਹੜੇ ਆ ਉਹ?
ਐਸਾ ਹੈ ਕਿ ਸ਼ਾਮ ਤੱਕ ਜੋ ਅਗਲੇ ਸਾਡੇ ਹਾਈ ਕਮਾਂਡ ਵੱਲੋਂ ਜੋ ਸਾਨੂੰ ਆਦੇਸ਼ ਜਾਰੀ ਹੋਏਗਾ, ਫਿਰ ਅਸੀਂ ਅੱਗੇ ਉਹਦੇ ਉਸ ਮੁਤਾਬਿਕ ਜਿਹੜਾ ਆ ਉਹ ਕੰਮ ਕਰਾਂਗੇ।
ਦਾ ਕੀ ਕਾਰਨ ਹੈ?
ਦੇਖੋ, ਤੁਸੀਂ ਪਿਛਲੇ 2 ਦਿਨਾਂ ਤੋਂ ਦੇਖਿਆ ਵੀ 2 ਦਿਨਾਂ ਤੋਂ ਜੋ ਇਹ ਲੋਕਤੰਤਰ ਦਾ ਗਲਾ ਘੁੱਟ ਰਹੀ ਹੈ ਸਰਕਾਰ, ਪੰਜਾਬ ਸਰਕਾਰ, ਜਿਵੇਂ ਕਿ ਇਹਨਾਂ ਸਾਡੇ ਲੀਡਰਾਂ ਨੂੰ ਘਰਾਂ ਦੇ ਵਿੱਚ ਹਾਊਸ ਅਰੈਸਟ ਕੀਤਾ ਔਰ ਜੋ ਸੈਂਟਰ ਦੀਆਂ ਸਕੀਮਾਂ ਸੀਗੀਆਂ, ਜੋ ਘਰ ਘਰ ਪਹੁੰਚਾਉਣ ਲਈ ਸੈਂਟਰ ਸਰਕਾਰ ਨੇ ਆਪਣੀਆਂ ਟੀਮਾਂ ਲਗਾਈਆਂ ਸੀਗਾ, ਉਹਨਾਂ ਨੂੰ ਨਾ ਉਹ ਕੰਮ ਕਰਨ ਤੋਂ ਰੋਕਿਆ ਤਾਂ ਕਿ ਸੈਂਟਰ ਗਵਰਨਮੈਂਟ ਦੀਆਂ ਸਕੀਮਾਂ ਜਿਹੜੀਆਂ ਇਹ ਲੋਕਾਂ ਤੱਕ ਪਹੁੰਚ ਨਾ ਸਕਣ। ਹੁਣ ਲੋਕ ਬਹੁਤ ਜਾਗਰੂਕ ਨੇ, ਪੰਜਾਬ ਦੇ ਲੋਕ ਬਹੁਤ ਜਾਗਰੂਕ, ਜਿਹੜੇ ਇਹਨਾਂ ਨੇ ਬਹੁਤ ਇਹ ਸਰਕਾਰ ਬੜੇ ਹੁੰਮ ਹੁਮਾ ਕੇ ਲਿਆਂਦੀ ਸੀ ਕਿ ਉਹ ਸਮਝੇ ਸਾਡੇ ਨਾਲ ਧੋਖਾ ਹੋ ਗਿਆ। ਔਰ ਜਦੋਂ ਇਹ ਲੋਕਾਂ ਨੇ ਹੁਣ ਮੋੜਾ ਕੱਟਿਆ ਤੇ ਇਹ ਚਾਹੁੰਦੇ ਆ ਵੀ ਜੇ ਲੋਕਾਂ ਨੂੰ ਹੁਣ ਹੋਸ਼ ਆ ਗਈ ਆ, ਇਹ ਸਰਕਾਰ ਤੋਂ ਲੋਕ ਥੱਕ ਚੁੱਕਿਆ ਔਰ ਅੱਕ ਚੁੱਕੇ ਆ, ਔਰ ਲੋਕਾਂ ਨੂੰ ਇਹਨਾਂ ਦਬਾਉਣ ਵਾਸਤੇ, ਲੋਕਤੰਤਰ ਦਾ ਗਲਾ ਘੁੱਟਣ ਵਾਸਤੇ ਇਹ ਜਿਹੜਾ ਸਟੈਪ ਚੁੱਕਿਆ, ਇਹ ਕਦੇ ਵੀ ਇਹ ਸਰਕਾਰ ਨੂੰ ਇਹਦੇ ਵਿੱਚ ਕਾਮਯਾਬ ਨਹੀਂ ਹੋਣ ਦਿਆਂਗੇ। ਜਿਹੜੇ ਦਿੱਲੀ ਤੋਂ ਭਗੌੜੇ ਹੋ ਗਏ ਆ, ਜੋ ਲੋਕਾਂ ਨੇ ਭਜਾਏ ਆ, ਇਹਨਾਂ ਨੂੰ ਉੱਥੇ ਹੀ ਮੁੜ ਕੇ ਵਾਪਸ ਭੇਜਿਆ ਜਾਏਗਾ। ਲੋਕ ਬਹੁਤ ਜਾਗਰੂਕ ਨੇ, ਬਹੁਤ ਸਮਝਦਾਰ ਨੇ ਔਰ ਬਹੁਤ ਜੁਝਾਰੂ ਇੱਥੋਂ ਦੇ ਪੰਜਾਬ ਦੇ ਲੋਕ ਨੇ, ਜਿਹੜੇ ਕਿ ਇਹ ਸਹੂਲਤਾਂ ਕੋਈ ਬੀਜੇਪੀ ਪਾਰਟੀ ਦੀ ਸੈਂਟਰ ਸਰਕਾਰ ਕਿਸੇ ਇੱਕ ਪਾਰਟੀ ਨੂੰ ਨਹੀਂ ਸੀ ਦੇ ਰਹੀ। ਇਹ ਸਾਰੇ ਲੋਕਾਂ ਨੂੰ, ਸਾਰੇ ਗਰੀਬ ਲੋਕਾਂ ਨੂੰ, ਸਾਰੇ ਲਾਭਕਾਰੀਆਂ ਨੂੰ ਇਹ ਸਹੂਲਤਾਂ ਮਿਲਣ ਵਾਲੀਆਂ ਸਨ, ਜਿਹੜਾ ਕਿ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ। ਇਹ ਕੰਮ ਬਿਲਕੁਲ ਨਹੀਂ ਰੁਕੂਗਾ, ਇਹ ਨਿਰੰਤਰ ਚੱਲਦਾ।
ਜਿਹੜੀਆਂ ਸੈਂਟਰ ਸਰਕਾਰ ਦੀਆਂ ਸਹੂਲਤਾਂ ਲੋਕਾਂ ਤੱਕ ਪਹੁੰਚਾਈ ਜਾਣੀ, ਕਿਆ ਬੀਜੇਪੀ ਵੱਲੋਂ ਪਹੁੰਚਾਈ ਜਾਣਗੀ ਜਾਂ ਬੰਦ ਕੀਤੀ ਜਾਣਗੀ?
ਬਿਲਕੁਲ ਉਸ ਤੋਂ ਵੀ ਜ਼ਿਆਦਾ ਜੋਸ਼ ਨਾਲ, ਅੱਗੇ ਤੋਂ ਵੀ ਜ਼ਿਆਦਾ ਜੋਸ਼ ਨਾਲ, ਜੋ ਵਰਕਰਾਂ 'ਚ ਤੁਸੀਂ ਵੇਖਿਆ ਕੱਲ ਸੀਗਾ, ਜੋ ਹੁਣ ਜੋਸ਼ ਆ, ਅੱਗੇ ਤੋਂ ਵੀ ਜ਼ਿਆਦਾ ਸਪੀਡ ਨਾਲ ਇਹ ਜਿਹੜੀਆਂ ਸਹੂਲਤਾਂ ਲੋਕਾਂ ਤੱਕ ਪਹੁੰਚਦੀਆਂ ਕੀਤੀਆਂ ਜਾਣਗੀਆਂ ਔਰ ਇਹਨਾਂ ਨੂੰ, ਦਿੱਲੀ ਦੇ ਭਗੌੜਿਆਂ ਨੂੰ ਉੱਥੋਂ ਹੀ ਭੇਜਿਆ ਜਾਏਗਾ ਵਾਪਸ, ਜਿੱਥੋਂ ਇਹ ਆ ਕੇ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੇ ਆ। ਇਹਨਾਂ ਨੂੰ ਉੱਥੇ ਹੀ ਵਾਪਸ ਭੇਜਿਆ ਜਾਏਗਾ ਜਿਸ ਰੋਡ ਤੋਂ ਇਹ ਨਿਕਲੇ ਆ।